ਬੀਬੀ ਪ੍ਰਭਲੀਨ ਕੌਰ ਦਾ ਮਾਮਲਾ ਵੇਖਿਆ ਹੋਣਾ ਹਨਾ, ਕਿ ਜੋ ਉਹਨਾਂ ਨੇ ਕੀਤਾ ਤੁਹਾਡੀ ਨਜ਼ਰਾਂ ਦੇ ਵਿੱਚ ਕੀ ਉਹ ਸਹੀ ਹੈ? ਕਿ ਉਹਨਾਂ ਨੇ ਕਹਿਤਾ ਵੀ ਮੈਂ ਕੀਰਤਨ ਛੱਡਣ ਲੱਗੀ ਹਾਂ ਨਾ, ਉਹਨਾਂ ਨੇ ਨਾ ਕਿ ਇਹ ਕਿਹਾ ਕਿ ਮੈਂ ਵਲੌਗ ਛੱਡਣ ਲੱਗੀ ਹਾਂ। ਤੁਸੀਂ ਉਹਨਾਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਤਾਂ ਉਹ ਗੱਲ ਹੋ ਗਈ ਕਿ ਆਪਾਂ ਇੱਕ ਮਿਆਨ 'ਚ ਦੋ ਤਲਵਾਰਾਂ ਪਾਈਆਂ।
ਮਤਲਬ ਉਹਨਾਂ ਨੇ ਇੱਕ ਕਿਰਦਾਰ, ਮਤਲਬ ਇੱਕ ਦੋ ਕਿਰਦਾਰ ਇੱਕ ਟਾਈਮ ਤੇ ਰੋਲ ਪਲੇ ਕਰ ਰਹੇ ਨੇ।
ਇਹ ਕਹਿ ਸਕਦੇ ਹਾਂ ਆਪਾਂ ਇੱਥੇ ਕਿ ਜੇ ਕੁਛ ਆਪਣੇ ਤੋਂ ਵਲੋਗਸ ਹੋਰ ਵੀ ਬਹੁਤ ਲੋਕੀ ਬਣਾਉਂਦੇ ਆ, ਬੜੇ ਆਪਣੇ ਪ੍ਰਚਾਰਕ ਵੀ ਬਣਾਉਂਦੇ ਕਈ, ਹਨਾ, ਪਰ ਇਹ ਹੈ ਕਿ ਉਹਦੇ ਵਿੱਚ ਤੁਸੀਂ ਉਸ ਪਿਓਰਿਟੀ ਨੂੰ ਲੈ ਕੇ ਚੱਲੋ ਜੋ ਤੁਹਾਡੇ ਲਈ ਨਾ, ਜਦੋਂ ਤੁਸੀਂ ਇੱਕ ਪ੍ਰਚਾਰਕ ਹੁੰਦੇ ਹੋ ਜਾਂ ਇੱਕ ਰੋਲ ਮਾਡਲ ਹੁੰਦੇ ਹੋ, ਹਨਾ, ਤੁਹਾਡਾ ਤੁਹਾਡਾ ਇੱਕ ਰੁਤਬਾ ਹੁੰਦਾ ਜਿਹਨੂੰ ਤੁਹਾਨੂੰ ਕਾਇਮ ਰੱਖ ਕੇ ਹੀ ਚੱਲਣਾ ਪੈਂਦਾ, ਕਿਉਂਕਿ ਲੋਕਾਂ ਦੀ ਤੁਹਾਡੇ ਤੋਂ ਐਕਸਪੈਕਟੇਸ਼ਨਸ ਲੈਵਲ ਬਹੁਤ ਹਾਈ ਹੁੰਦੇ ਆ। ਕਿਉਂਕਿ ਉਸ ਵੇਲੇ ਜਦੋਂ ਆਪਾਂ ਸਿਰ ਤੇ ਦਸਤਾਰ ਸਜਾ ਲੈਂਦੇ ਹਾਂ, ਇਹ ਅਸੀਂ ਆਪ ਨਹੀਂ ਰਹਿੰਦੇ, ਪਰਮਾਤਮਾ ਉਹਦਾ ਰੂਪ ਬਣ ਜਾਂਦਾ ਹੈ, ਹਨਾ। ਸੋ ਇਸ ਵੇਲੇ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਕਿ ਅਸੀਂ ਮੁਖ 'ਚੋਂ ਜੋ ਵੀ ਸ਼ਬਦ ਬੋਲਦੇ ਹਾਂ।
ਪਰ ਜੋ ਲੋਕਾਂ ਨੇ ਟਰੋਲ ਕੀਤਾ ਉਹ ਸਹੀ ਹੈ?
ਜੋ ਲੋਕਾਂ ਨੇ ਟਰੋਲ ਕੀਤਾ, ਮੈਨੂੰ ਲੱਗਦਾ ਉਹ ਵੀ ਗਲਤ ਹੈ। ਮੈਂ ਇਹ ਕਿਸੇ ਦੇ ਹੱਕ 'ਚ ਨਹੀਂ ਆ। ਠੀਕ ਹੈ, ਸੰਗਤ ਦਾ ਜੇ ਤੁਸੀਂ ਸੋਸ਼ਲ ਮੀਡੀਆ ਤੇ ਹੋ, ਤੁਸੀਂ ਕੋਈ ਚੀਜ਼ ਇੱਦਾਂ ਦੀ ਕਰ ਰਹੇ ਹੋ ਤਾਂ people will troll you definitely. ਉਹ ਟਰੋਲ ਕਰਨਗੇ ਹੀ ਕਰਨਗੇ, ਕਿਉਂਕਿ ਤੁਸੀਂ ਉਹਨਾਂ ਨੂੰ ਰਾਈਟ ਦੇ ਰਹੇ ਹੋ ਜੇ ਤੁਸੀਂ ਸੋਸ਼ਲ ਮੀਡੀਆ ਤੇ ਹੋ, ਤੇ ਹਰ ਇੱਕ ਬੰਦਾ ਆਪਦਾ ਵਿਊ ਰੱਖ ਸਕਦਾ ਹੈ। ਤੇ ਜੇ ਹਰ ਇੱਕ ਇਨਸਾਨ ਸੇਮ ਗੱਲ ਕਹਿ ਰਿਹਾ ਤੇ ਉਹ ਹੋ ਸਕਦਾ ਉਹਦੇ 'ਚ ਕੁਝ ਗਲਤੀ ਵੀ ਹੋਵੇ, ਹਨਾ। ਤੇ ਇੱਥੇ ਮੈਨੂੰ ਲੱਗਦਾ ਕਿ ਪ੍ਰਭਲੀਨ ਨੂੰ, ਆਪਣੀ ਭੈਣ ਨੂੰ ਇਹ ਕਰਨਾ ਚਾਹੀਦਾ ਸੀਗਾ ਕਿ ਜੇ ਤੁਹਾਨੂੰ ਕੋਈ ਸਮਝਾ ਰਿਹਾ ਕਿ ਇਹ ਚੀਜ਼ ਮਾੜੀ ਹੈ ਤੇ ਤੁਸੀਂ ਉਸ ਚੀਜ਼ ਨੂੰ ਰੋਕ ਲਓ, ਉਸ ਚੀਜ਼ 'ਚ ਸੁਧਾਰ ਕਰ ਲਓ। ਦੇਖੋ, ਸੰਗਤ ਵੀ, ਮੈਂ ਇਹੀ ਅਪੀਲ ਕਰੂੰਗੀ, ਸੰਗਤ ਵੀ ਜਿਹੜੀ ਹੈ ਨਾ, ਜਦੋਂ ਐਂਡ ਦੇ ਵਿੱਚ ਅਸੀਂ ਕਥਾ ਕਰੀਦੀ, ਕੀਰਤਨ ਕਰੀਦੀ, ਅਰਦਾਸ ਕਰੀਦੀ, ਤੇ ਸਭ ਤੋਂ ਪਹਿਲਾਂ ਆਪਾਂ ਇਹੀ ਕਹੀਦਾ ਕਿ ਸੰਗਤ ਵੀ ਸੰਗਤ ਇਹ ਬਖਸ਼ਣਯੋਗ ਹੈ ਵੀ ਤੁਸੀਂ ਬਖਸ਼ਿਓ, ਜੇ ਸਾਡੇ ਤੋਂ ਕੋਈ ਗਲਤੀ ਹੋਈ ਹੈ ਤਾਂ ਸਾਨੂੰ ਮਾਫ ਕਰਿਓ। ਸੇਮ ਵੇ ਦੇ ਵਿੱਚ ਸੰਗਤ ਨੂੰ ਵੀ ਮਾਫ ਕਰਨਾ ਚਾਹੀਦਾ ਆ ਤੇ ਪ੍ਰਭਲੀਨ ਜੀ ਨੂੰ ਵੀ ਮਾਫੀ ਮੰਗ ਕੇ ਆਪਦਾ ਜੇ ਉਹਨਾਂ ਨੂੰ ਲੱਗਦਾ ਕਿ ਵੀ ਕੁਛ ਗਲਤ ਹੋਇਆ ਵਾ ਜੋ ਨਹੀਂ ਸੀ ਚੰਗਾ, ਤਾਂ ਉੱਥੇ ਉੱਥੇ ਉਹਨਾਂ ਨੂੰ ਅੱਗੇ ਵਧਣਾ ਚਾਹੀਦਾ ਸੀ, ਵਲੋਗਸ ਛੱਡਣੇ ਚਾਹੀਦੇ ਸੀ ਤੇ ਕੀਰਤਨ ਨੂੰ ਕੰਟੀਨਿਊ।
ਬਹੁਤ ਸਾਰੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਵੀ ਆਏ ਤੇ ਲੋਕ ਬਹੁਤ ਸਾਰੇ ਖਿਲਾਫ ਵੀ ਆਏ, ਹਨਾ। ਤੇ ਤੁਸੀਂ ਵੀ ਉਹਨਾਂ ਦੀ ਵੀਡੀਓਜ਼ ਦੇਖੀਆਂ ਹੋਣੀਆਂ, ਹਨਾ, ਜਿਹੋ ਜਿਹੀ ਉਹ ਗੱਲਾਂ ਕਰਦੇ ਨੇ ਜਾਂ ਕਰਦੇ ਨੇ, ਤੁਹਾਨੂੰ ਲੱਗਦਾ ਕਿ ਉਹ ਨਾਰਮਲ ਹੈਗੀਆਂ ਨੇ?
ਨਹੀਂ, ਦੇਖੋ, ਹੈ ਤਾਂ ਥੋੜਾ ਲੱਗ ਤਾਂ ਬੁਰਾ ਹੀ ਰਿਹਾ ਜਿਹੜੇ ਹਿਸਾਬ ਦੇ ਨਾਲ ਉਹ ਐਡਿਟ ਹੋ ਹੋ ਕੇ ਹਾਂ, ਵਾਇਰਲ ਕਰ ਰਹੇ ਨੇ।
ਵਾਇਰਲ ਕਰ ਰਹੇ ਨੇ ਲੋਕ।
ਮੈਂ ਉਹੀ ਗੱਲ ਕਹੂੰਗੀ ਦੁਬਾਰੇ ਕਿ ਜੇ ਆਪਣੀ ਭੈਣ ਤੋਂ ਕੋਈ ਗਲਤੀ ਹੋਈ ਵੀ ਹੈ, ਤੁਸੀਂ ਉਹਨਾਂ ਨੂੰ ਪਿਆਰ ਨਾਲ ਸਮਝਾਓ ਕਿ ਇਹ ਚੀਜ਼ ਚੰਗੀ ਨਹੀਂ ਹੋਈ। ਅਸੀਂ ਖੁਦ ਹੀ ਇਸ ਚੀਜ਼ ਨੂੰ ਵਾਇਰਲ ਕਰਕੇ ਆਪਾਂ ਉਸ ਚੀਜ਼ ਦਾ ਆਪਣਾ ਮਜ਼ਾਕ ਉਡਵਾ ਰਹੇ ਹਾਂ।
ਲੱਗਦਾ ਜਦੋਂ ਅਸੀਂ ਬਾਣਾ ਪਾ ਲੈਂਦੇ ਹਾਂ, ਜਦੋਂ ਸਾਡੇ ਸਿਰ ਤੇ ਦੁਮਾਲਾ ਸੱਜ ਜਾਂਦਾ ਹੈ, ਸਾਡੀ ਰਿਸਪੌਂਸਿਬਿਲਟੀਜ਼ ਵੱਧ ਜਾਂਦੀਆਂ ਨੇ?
ਡੈਫੀਨੇਟਲੀ, ਮੈਂ ਉਹੀ ਗੱਲ ਕਹੀ ਨਾ, ਫਿਰ ਆਪਾਂ ਆਪਾਂ ਆਪਣਾ ਸੀਸ ਦੇਤਾ ਗੁਰੂ ਨੂੰ। ਜਦੋਂ ਆਪਾਂ ਅੰਮ੍ਰਿਤ ਛਕ ਲਿਆ, ਆਪਾਂ ਸਿਰ ਤੇ ਦਸਤਾਰ ਸਜਾ ਲਈ, it means that ਕਿ ਆਪਣਾ ਸੀਸ ਆਪਾਂ ਗੁਰੂ ਨੂੰ ਦੇ ਦਿੱਤਾ। ਹੁਣ ਅਸੀਂ ਖੁਦ ਖੁਦ ਨਹੀਂ ਰਹੇ, ਮੈਂ ਮੈਂ ਨਹੀਂ ਰਿਹਾ, ਹੈ ਨਾ। ਤੇ ਉੱਥੇ ਫਿਰ ਇਹ ਹੁੰਦਾ ਕਿ ਸਾਨੂੰ ਆਪਣੇ ਆਪ ਨੂੰ ਉਵੇਂ ਹੀ ਨਾਲ ਲੈ ਕੇ ਚੱਲਣਾ ਪੈਂਦਾ। ਬਾਕੀ ਬੱਚੇ ਆਪਾਂ, ਗਲਤੀ ਤੇ ਹੋ ਹੀ ਜਾਂਦੀ ਹੈ। ਮੈਂ ਇਹੀ ਗੱਲ ਕਹੂੰਗੀ ਕਿ ਭੈਣ ਦੇ ਲਈ ਵੀ ਇਹੀ ਸਹੀ ਸੀਗਾ ਕਿ ਉਹ ਇੰਨਾ ਜ਼ਿਆਦਾ ਸੋਸ਼ਲ ਮੀਡੀਆ ਤੇ ਆ ਕੇ ਉਸ ਚੀਜ਼ ਦੇ ਉੱਤੇ ਟਿੱਪਣੀਆਂ ਨਾ ਕਰਦੇ, ਠੀਕ ਆ, ਉਹ ਜੋ ਵੀ ਸੀਗਾ ਉਸ ਚੀਜ਼ ਨੂੰ ਉੱਥੇ ਖਤਮ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਉਹਦੇ ਨਾਲ ਕੀ ਹੋਇਆ, ਉਹ ਹੋਰ ਵੱਧਦਾ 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 ਵੱਧ ਗਿਆ।